ਡਾਂਸਰ ਤੇ ਬਰਾਤੀ ਦੀ ਲੜਾਈ ਦਾ ਪੂਰਾ ਸੱਚ ਸਾਹਮਣੇ ਆ ਗਿਆ। ਡਾਂਸਰ ਦੇ ਇੰਟਰਵਿਊ ਸਾਹਮਣੇ ਆ ਗਏ, ਪ੍ਰਬੰਧਕਾਂ ਦੇ ਆ ਗਏ, ਮੁੰਡੇ ਦੇ ਆ ਗਏ, ਸਾਰਾ ਕੁਝ ਸਾਹਮਣੇ ਆ ਗਿਆ। ਕਲੀਅਰ ਗੱਲ ਤੁਹਾਨੂੰ ਦੱਸ ਦਾਂਗਾ। ਮੁੰਡਾ ਚਾਹੁੰਦਾ ਡਾਂਸਰ ਥੱਲੇ ਆਵੇ ਕਿ ਉੱਤੋਂ ਨੂੰ ਕੁਛ ਦਿਖ ਨਹੀਂ ਰਿਹਾ ਸੀ, ਡੀਪ ਗਲਾ ਪਾਇਆ ਹੋਇਆ ਸੀਗਾ। ਥੱਲੇ ਸੱਦਣ ਦਾ ਮਕਸਦ ਸੀ ਕਿ ਉਹਨੂੰ ਥੱਲੇ ਟੱਚ ਬੁੱਚ ਕੀਤਾ ਜਾਵੇ। ਉਹ ਸਿਮਰਨ ਵੀਰਪਾਲ ਕੌਰ ਸੰਧੂ, ਸੰਧੂ ਗੋਤ ਵੈਸੇ ਜੱਟਾਂ ਦਾ ਏ, ਮੈਨੂੰ ਨਹੀਂ ਇਹ ਪਤਾ ਕੁੜੀ ਕਿਹਨਾਂ ਦੀ ਆ, ਪਰ ਗੋਤ ਦੇ ਮੁਤਾਬਕ ਸੰਧੂ ਗੋਤ ਜੱਟਾਂ ਦਾ ਹੁੰਦਾ ਏ। ਤੇ ਕੁੜੀ ਨੇ ਬਰਾਬਰ ਗਾਲਾਂ ਕੱਢੀਆਂ ਠੋਕ ਕੇ ਕਿ ਤੇਰੀ ਭੈਣ ਵੀ ਹੈਗੀ। ਜਦੋਂ ਉਹਨੇ ਕਿਹਾ ਥੱਲੇ ਆ, ਉਹਨੇ ਪ੍ਰਬੰਧਕਾਂ ਨੂੰ ਦੱਸਿਆ ਪਹਿਲਾਂ ਕਿ ਮੈਨੂੰ ਇਸ ਤਰ੍ਹਾਂ ਕੀ ਆ ਪੁੱਛਿਆ ਜਾ ਰਿਹਾ, ਥੱਲੇ ਆ ਕੇ। ਪ੍ਰਬੰਧਕ ਕਹਿੰਦੇ ਤੂੰ ਨਹੀਂ ਜਾਣਾ ਥੱਲੇ। ਤਾਂ ਫਿਰ ਕੁੜੀ ਬਹਿਸ ਵੀ ਗਾਲਾਂ, ਉਹ ਕਹਿੰਦੀ ਸਾਡੇ ਨਾਲ ਪਹਿਲਾਂ ਬਹੁਤ ਰਹੇ, ਕਈ ਕੁੜੀਆਂ ਨਹੀਂ ਦੱਸਦੀਆਂ, ਬੜੇ ਤਰ੍ਹਾਂ ਤਰ੍ਹਾਂ ਦੇ ਇਸ਼ਾਰੇ ਹੁੰਦੇ ਆ। ਅਸਲ ਦੇ ਵਿੱਚ ਚਾਰ ਪੈਗ ਲਾ ਕੇ ਮੰਡੀਰ ਸਮਝਦੀ ਆ ਵੀ ਕਿ ਜਿਹੜੀਆਂ ਡਾਂਸਰਾਂ ਏ ਕੁੜੀਆਂ, ਉਹਨਾਂ ਦੀ ਕੋਈ ਇੱਜ਼ਤ ਨਹੀਂ, ਇਹ ਵਿਕਾਊ ਹੁੰਦੀਆਂ। ਇਹਨਾਂ ਨੂੰ ਪੈਸੇ ਆਫਰ ਕਰੋ, ਇਹਨਾਂ ਨੂੰ ਨੰਬਰ ਦਿਓ, ਜਿੱਥੇ ਮਰਜ਼ੀ ਕਾਲ ਕਰਕੇ ਸੱਦ ਕੇ ਜੋ ਕੁਛ ਮਰਜ਼ੀ ਕਰ ਲਓ। ਇਹ ਥਿੰਕਿੰਗ ਆ ਕੁਛ ਲੋਕਾਂ ਦੀ। ਕੁੜੀ ਦਾ ਨਾਮ ਫਿਰ ਮੈਂ ਦੱਸਦਾ, ਸਿਮਰਨ ਵੀਰਪਾਲ ਕੌਰ ਸੰਧੂ, ਇੰਸਟਾਗ੍ਰਾਮ 'ਤੇ ਇਹ ਉਹਦੀ ID ਆ। ਕੁੱਲ ਮਿਲਾ ਕੇ ਗੱਲ ਕਿੱਥੇ ਆਉਂਦੀ ਆ ਕਿ ਉਹ ਮੁੰਡਾ ਫੋਰਸ ਕਰਦਾ ਸੀ ਕੁੜੀ ਨੂੰ ਕਿ ਤੂੰ ਥੱਲੇ ਆ। ਸ਼ਰਾਬ ਦਾ ਗਲਾਸ ਭਰਿਆ ਉਹਦੇ ਵੱਲ ਥਰੋ ਕੀਤਾ ਉਹਨੂੰ ਮਾਰਨ ਦੇ ਲਈ, ਠੀਕ ਆ। ਪਰ ਕਹਿ ਰਹੇ ਸੀ ਨਿਊਜ਼ ਮੈਂ ਕਿ ਪੱਥਰ ਮਾਰਿਆ, ਪੱਥਰ ਜਾਂ ਸਟੇਜ 'ਤੇ ਪੱਥਰ ਦਾ ਕੀ ਕੰਮ ਆ? ਸ਼ਰਾਬ ਦਾ ਗਲਾਸ ਉਹਦੇ ਵੱਲ ਮਾਰਨਾ ਚਾਹਿਆ, ਕੁੜੀ ਦੇ ਵੱਜਿਆ ਨਹੀਂ ਗਾ। ਪਰ ਕੁੜੀ ਨੇ ਐਟ the and ਇਹ ਗੱਲ ਕਹੀ ਆ ਕਿ ਮੈਂ ਜਿੰਨਾ ਮੈਨੂੰ ਮਰਜ਼ੀ ਲੜਨਾ ਪਵੇ, ਮਾਨਹਾਨੀ ਦਾ ਕੇਸ ਮੈਂ ਲੜੂੰਗੀ, ਕਿ ਉਹ ਸੈਲਫ ਰਿਸਪੈਕਟ ਦਾ ਸਵਾਲ ਆ। ਮਰਜ਼ੀ ਨਾਲ ਇਨਸਾਨ ਦੀ ਜੋ ਮਰਜ਼ੀ ਹੋ ਜਾਵੇ, ਮਰਜ਼ੀ ਦੇ ਖਿਲਾਫ ਜਦੋਂ ਕੁਛ ਹੋਵੇ ਉੱਥੇ ਬੰਦਾ ਅੜ ਜਾਂਦਾ ਹੁੰਦਾ ਗਾ। ਤਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਭੂੰਡ ਆਸ਼ਕੀ ਹੁੰਦਾ ਗਾ, ਅਕਸਰ ਨੂੰ ਜੇ ਉਹ ਵਿਆਹ ਦੇ ਵਿੱਚ ਖੁਸ਼ੀਆਂ ਨੂੰ ਖੁਸ਼ੀਆਂ ਵਧਾਉਣ ਦੇ ਲਈ ਕੁੜੀਆਂ ਆਉਂਦੀਆਂ, ਉਸ ਨੂੰ ਨੱਚ ਕੇ ਵਿਖਾਉਂਦੀਆਂ, ਜਿਸ ਤਰ੍ਹਾਂ ਮਰਾਸੀ ਸੱਦੇ ਜਾਂਦੇ ਜਾਂ ਢੋਲ ਵਾਲੇ ਸੱਦੇ ਜਾਂਦੇ ਆ ਜਾਂ ਬੈਂਡ ਬਾਜਿਆਂ ਵਾਲੇ ਸੱਦੇ ਜਾਂਦੇ ਆ। ਉਹਨਾਂ ਦਾ ਕੰਮ ਹੁੰਦਾ ਗਾ ਨੱਚ ਕੇ ਵਿਖਾਉਣਾ ਅਤੇ ਖੁਸ਼ੀ ਨੂੰ ਦੁੱਗਣਾ ਕਰਨਾ। ਅਤੇ ਜੇ ਉਹਦੇ ਵਿੱਚ ਔਰਤਾਂ ਆ ਗਈਆਂ ਤਾਂ ਇਹਦਾ ਮਤਲਬ ਇਹ ਨਹੀਂ ਉਹ ਵਿਕਾਊ ਆ। ਕਿੱਡੀ ਵੱਡੀ ਬੇਇੱਜ਼ਤੀ ਹੋਈ ਆ ਸਾਹਮਣੇ ਵਾਲੇ ਇਨਸਾਨ ਦੀ, ਡੁੱਬ ਕੇ ਮਰ ਜਾਣਾ ਚਾਹੀਦਾ ਮੇਰੇ ਹਿਸਾਬ ਨਾਲ ਉਹ ਇਨਸਾਨ ਨੂੰ। ਕੀ ਸਮਝਿਆ ਯਾਰ, ਤੁਹਾਡੇ ਵਿੱਚ ਇੰਨਾ ਕੁ ਕਾਮ ਤੁਹਾਡੇ ਵਿੱਚ ਛੱਲਾਂ ਮਾਰਦਾ ਫਿਰਦਾ ਕਿ ਤੁਸੀਂ ਹਰ ਇੱਕ ਨੂੰ ਤੁਸੀਂ ਊਈਂ ਸਮਝੋ ਕਿ ਥੱਲੇ ਆ ਜਾ। ਜੇ ਤੇਰੀ ਜੇਬ ਦੇ ਵਿੱਚ ਕਿਸੇ ਨੇ 1000 2000 ਰੁਪਈਆ ਪਾਤਾ ਸਿੱਟਾ ਨੂੰ ਉੱਤੋਂ ਦੀ, ਇਹਦਾ ਮਤਲਬ ਉਹ ਵਿਕਾਊ ਨਹੀਂ ਹੋ ਗਈਆਂ ਕੁੜੀਆਂ। ਇੱਕ ਸਮਾਂ ਹੋਰ ਸੀਗਾ ਅੱਜ ਤੋਂ 5 ਸਾਲ 10 ਸਾਲ ਪਹਿਲਾਂ, ਜਦੋਂ dj group ਕੁਛ ਹੋਰ ਤਰ੍ਹਾਂ ਪਰਫੋਰਮ ਕਰਦੇ ਸੀਗੇ।
ਅੱਜ ਹਰ ਇੱਕ ਇਨਸਾਨ ਜਾਗਰੂਕ ਆ ਇੰਨਾ, ਉਸ ਦੀ ਆਪਣੀ ਸੈਲਫ ਰਿਸਪੈਕਟ ਆ। ਹੁਣ ਕੇਸ ਠੋਕ ਦਿੱਤਾ ਏ, ਅੱਗੇ ਗੱਲ ਇਹ ਬਹੁਤ ਅੱਗੇ ਤੱਕ ਜਾਣੀ ਆ। ਜਿਹੜੀ ਧੌਂਸ ਸੀਗੀ ਥੱਲੇ ਆ ਕੇ ਡਾਂਸ ਕਰ, ਉਹ ਚੀਜ਼ ਹੁਣ ਮਾਫੀਆਂ ਮੰਗਾ ਕੇ ਨੱਕ ਦੀਆਂ ਲਕੀਰਾਂ ਗਾ ਕੇ ਹੁਣ ਖਹਿੜਾ ਛੁੱਟਣਾ ਗਾ। ਇਹ ਗੱਲ ਹੋਣੀ ਆ ਅੱਗੇ, ਜੇ ਨਾਲ ਦੀ ਨਾਲ ਨਿਊਜ਼ ਆਉਂਦੀ ਰਹੀ। ਇਹ ਕੁੜੀ ਦਾ ਪੇਜ ਆ, ਇੱਥੋਂ ਤੁਹਾਨੂੰ ਅਪਡੇਟ ਮਿਲਦੀ ਜਾਊਗੀ ਸਾਰੀ। ਮੈਂ ਇਹ ਕਹਿਣਾ ਚਾਹੁੰਦਾ ਗਾ ਕਿ ਵੀਰ ਬਣੇ, ਭਰਾ ਬਣੇ, ਵੱਡੇ ਭਰਾ ਬਣੇ, ਇਸ ਤਰ੍ਹਾਂ ਦੀ ਹਰਕਤ ਨਾ ਕਰਿਆ ਕਰੋ ਕਿਸੇ ਵੀ ਵਿਆਹ ਦੇ ਵਿੱਚ। ਕੋਈ ਵੀ ਕੁੜੀ ਹੋਵੇ, ਕੋਈ ਵੀ ਹੋਵੇ, ਠੀਕ ਆ। ਆਪਾਂ ਮੰਨਦੇ ਹਾਂ ਬਹੁਤ ਸਾਰੀਆਂ ਡਾਂਸਰਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਮੁੰਡਿਆਂ ਨੂੰ ਵੀ ਇਸ਼ਾਰੇ ਕਰਦੀਆਂ, ਉਕਸਾਉਂਦੀਆਂ ਏ, ਕੁਛ ਵੀ ਕਰਦੀਆਂ, ਕੁਛ ਗਲ ਗੁਲ ਦਿਖਾਉਂਦੀਆਂ, ਤਰ੍ਹਾਂ ਤਰ੍ਹਾਂ ਦੇ ਡਾਂਸ ਕਰਦੀਆਂ, ਆਪਾਂ ਬਹੁਤ ਕਲਿੱਪਾਂ ਦੇਖੀਆਂ। ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਹਰ ਇੱਕ ਉਵੇਂ ਹੀ ਆ, ਠੀਕ ਆ। ਤਾਂ ਆਪਣੇ ਕਾਮ ਨੂੰ, ਆਪਣੀ ਜਵਾਨੀ ਨੂੰ ਸੰਭਾਲ ਕੇ ਰੱਖੋ ਆਪਣੇ ਫਿਊਚਰ ਦੇ ਵਿੱਚ ਅੱਗੇ ਵਧਣ ਲਈ। ਕਾਮ ਦੀ ਜਿਹੜੀ ਪਾਵਰ ਹੁੰਦੀ ਆ, ਸੈਕਸ ਪਾਵਰ ਨੂੰ ਅੱਗੇ ਵਰਤੋ, ਉਹ ਜਿਹੜੀ ਊਰਜਾ ਏ ਆਪਦਾ ਫਿਊਚਰ ਬਣਾਓ। ਤੁਸੀਂ ਕਾਮਯਾਬ ਆ, ਸਭ ਕੁਝ ਤੁਹਾਡੇ ਪਿੱਛੇ ਪਿੱਛੇ ਹੀ ਆਊਗਾ। ਇਸ ਤਰ੍ਹਾਂ ਦੀਆਂ ਹਰਕਤਾਂ ਕਰਕੇ ਆਪਦੇ ਟੱਬਰ ਦੀ, ਆਪਦੇ ਪਿੰਡ ਦੀ, ਆਪਦੇ ਪਿਓ ਦੀ ਬੇਇੱਜ਼ਤੀ ਨਾ ਕਰਾਓ। ਘੱਟੋ ਘੱਟ ਕੁੜੀ ਨੇ ਆਪਣੀ ਜਗ੍ਹਾ ਸਹੀ ਸਟੈਂਡ ਲਿਆ, ਉਹਨੂੰ ਕੋਈ ਗਲਤ ਨਹੀਂ ਕਹਿ ਸਕਦਾ ਗਾ। ਘੱਟੋ ਘੱਟ ਵਿਆਹਾਂ 'ਤੇ ਜਾਣ ਸਮੇਂ ਜਿਹੜੇ ਇਸ ਤਰ੍ਹਾਂ ਦੀਆਂ ਹਰਕਤਾਂ, ਜਿਹੜੇ ਦਾਰੂ ਦੇ ਚਾਰ ਪੈਗ ਲਾ ਕੇ ਹੋਸੇ ਹੋ ਜਾਂਦੇ ਆ, ਤੌਰ ਚੱਕੇ ਜਾਂਦੇ ਆ, ਉਹਨਾਂ ਲਈ ਇਹ ਵੀਡੀਓ ਆ ਕਿ ਯਾਰ ਥੋੜ੍ਹਾ ਬਹੁਤ ਅਕਲ ਤੋਂ ਕੰਮ ਲਓ। ਪਿੱਛੇ ਤੁਹਾਡੇ ਟੱਬਰ ਬੈਠੇ ਆ ਜਿਨ੍ਹਾਂ ਨੂੰ ਇਹ ਚੀਜ਼ਾਂ ਝੱਲਣੀਆਂ ਪੈਂਦੀਆਂ। ਇੰਨੀ ਕੁ ਇਹ ਵੀਡੀਓ ਸੀ, ਬਾਕੀ ਤੁਸੀਂ ਦੱਸ ਦਿਓ ਬਾਈ ਤੁਹਾਨੂੰ ਕੀ ਲੱਗਦਾ ਗਾ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi status guru.